ਪਾਣੀ ਸੰਭਾਲ ਦੀ ਲੜੀ ਨੂੰ ਅੱਗੇ ਵਧਾਉਣ ਲਈ ਸ਼ੁਰੂ ਕੀਤੀ ਗਈ ਮੁਹਿੰਮ ਵਿੱਚ ਯੋਗਦਾਨ ਪਾਉਣ ਲਈ ਸੀਜੀਐਮ ਜੱਜ ਅਮਰਦੀਪ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਤੇ Legal Action Aid Welfare Association ਦੇ ਰਾਸ਼ਟਰੀ ਪ੍ਰਧਾਨ ਸ਼ਰਤ ਵਸ਼ਿਸ਼ਟ ਦੀ ਅਗਵਾਈ ਹੇਠ ਪਾਣੀ ਸੰਭਾਲ ਤੇ ਇੱਕ ਆਨਲਾਈਨ ਪੇਂਟਿੰਗ ਮੁਕਾਬਲਾ ਆਯੋਜਿਤ ਕੀਤਾ ਗਿਆ। ਇਸ ਪੇਂਟਿੰਗ ਮੁਕਾਬਲੇ ਵਿੱਚ ਕਈ ਸਕੂਲਾਂ ਦੇ ਵਿਦਿਆਰਥੀਆਂ ਨੇ ਕੈਨਵਸ ਉੱਤੇ ਪੇਂਟਿੰਗ ਰਾਹੀਂ ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰਨ ਵਿੱਚ ਬਹੁਤ ਹੁਨਰ ਵਿਖਾਇਆ। ਮਾਨਯੋਗ ਸੀਜੀਐਮ ਜੱਜ ਅਮਰਦੀਪ ਸਿੰਘ ਨੇ ਇਸ ਪੇਂਟਿੰਗ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਸਾਰੇ ਵਿਦਿਆਰਥੀਆਂ ਨੂੰ ਯਾਦਗਾਰੀ ਚਿੰਨ੍ਹ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਰਾਸ਼ਟਰੀ ਸਲਾਹਕਾਰ ਹਿੰਮਤ ਸਿੰਘ, ਰਾਸ਼ਟਰੀ ਸਕੱਤਰ ਐਡਵੋਕੇਟ ਸੰਜੀਤ ਸਿੰਘ, ਪੰਜਾਬ ਸਕੱਤਰ ਪੂਨਮ ਸ਼ਰਮਾ, ਐਡਵੋਕੇਟ ਰਾਜਕੁਮਾਰ, ਐਡਵੋਕੇਟ ਸੁਨੀਲ ਰਾਓ, ਐਡਵੋਕੇਟ ਮੋਨਿਕਾ ਸੋਨੀ ਸਮੇਤ ਮੈਂਬਰ ਮੌਜੂਦ ਸਨ।
ਜ਼ਿਲ੍ਹਾ ਤੇ ਸੈਸ਼ਨ ਸਾਹਿਬ ਦੀ ਰਹਿਨੁਮਾਈ ਹੇਠ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਨੇ ਜੋ ਪਿੱਛੇ ਜਿਹੇ ਇੱਕ ਪਾਣੀ ਨੂੰ ਬਚਾਉਣ ਲਈ ਇੱਕ ਡਰਾਇੰਗ ਕੰਪੀਟੀਸ਼ਨ ਹੋਇਆ ਸੀ ਸਕੂਲਾਂ ਵਿਚਕਾਰ, ਜੋ ਕਿ ਮਿਤੀ 13 ਅਪ੍ਰੈਲ ਨੂੰ ਕਰਵਾਇਆ ਗਿਆ ਸੀਗਾ, ਜਿਸ ਵਿੱਚ ਸਾਡੇ ਨਾਲ Legal Action Aid Welfare Association ਨੇ ਅੱਗੇ ਹੋ ਕੇ ਇਹਨਾਂ ਬੱਚਿਆਂ ਦੇ ਵਿਚਕਾਰ ਕੰਪੀਟੀਸ਼ਨ ਕਰਵਾਇਆ ਤੇ ਜਿਨ੍ਹਾਂ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਆ ਕੇ ਭਾਗ ਲਿਆ। ਅਤੇ ਅੱਜ ਅਸੀਂ ADR centre, district court Amritsar ਵਿਖੇ ਇਹਨਾਂ ਬੱਚਿਆਂ ਨੂੰ ਇਨਾਮ ਵੰਡ ਸਮਾਰੋਹ 'ਚ ਬੁਲਾ ਕੇ ਇਹਨਾਂ ਨੂੰ ਸਨਮਾਨਿਤ ਕੀਤਾ।
बच्चों ने अपनी अपनी भावनाओं को कैनवस पर उतार कर लोगों को जागरूक किया। सभी स्कूलों के विद्यार्थियों को आज हमारे माननीय सीजीएम श्री अमरदीप सिंह जी बैंस जी द्वारा जिन बच्चों ने अच्छी पेंटिंग बनाकर जागरूकता पैदा करने के लिए अपना योगदान किया, उन्हें प्रथम, द्वितीय और तृतीय पुरस्कार देकर सम्मानित किया गया।